ਨਾਲ ਜੇਤੂ ਰਹੀ ਹੈ। ਇੱਕ ਹੋਰ ਮੱਲ ਦੇ ਦਰਸ਼ਨ ਕਰਵਾਵਾਂਗੇ। ਲੈ ਵੀ ਬਿੰਦੀ ਆਪਾਂ ਲੈ ਕੇ ਆਈਏ ਮੁੰਡੇ ਨੂੰ।
ਆ ਗਿਆ ਜੀ।
ਮੈਂ ਬੇਨਤੀ ਕਰਦਾ, ਚੂੜ ਚੱਕੀਆ ਪੱਪੂ ਅੱਜ ਦੇ ਮੇਲੇ ਤੇ ਪੁੱਜ ਗਿਆ, ਇੱਕ ਵਾਰੀ ਤਾੜੀ ਮਾਰੋ ਖੁੱਲ ਕੇ। ਆਓ ਤਾੜੀਆਂ ਵੱਜ ਗਈਆਂ। ਮੈਂ ਪੱਪੂ ਨੂੰ ਬੇਨਤੀ ਕਰਦਾ ਵੀ ਦੋ ਕਦਮ ਚੱਲ ਕੇ ਪੱਪੂ ਢੇਰੀਆਂ ਵਾਲੇ ਪਾਸੇ ਨੂੰ ਆਵੇਗਾ। ਚੂੜ ਚੱਕੀਆ ਪੱਪੂ ਦੋ ਕਦਮ ਚੱਲ ਕੇ ਢੇਰੀਆਂ ਵਾਲੇ ਪਾਸੇ ਨੂੰ ਆਵੇਗਾ। ਉਹ ਬਾਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਤਾੜੀ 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 ਵੱਜੂਗੀ ਜ਼ਰੂਰ। ਆਹ ਦੇਖ ਲਓ ਚੂੜ ਚੱਕੀਆਂ ਨੇੜੇ ਹੋ, ਆਹ ਦੇਖ ਲਓ ਚੂੜ ਚੱਕੀਆਂ ਨੇੜੇ ਤੋਂ। ਸੀਚੇਵਾਲ ਜੇਤੂ ਰਹੀ ਹੈ ਮੈਚ ਦੇ ਵਿੱਚੋਂ
ਸਿੱਚੇ ਵਾਲ ਜੇਤੂ ਰਹੀ ਹੈ,
ਇੱਕ ਬਾਈ ਜੀ ਪਹਿਲਾਂ ਜਿਹੜਾ ਮੈਚ ਹੋਇਆ ਸੀ ਨਾ ਬੱਗੂ ਵਾਲੇ ਤੇ ਕੋਟ ਫੱਤਾ, ਮਾੜਾ ਜਿਹਾ ਦੱਸੋ ਜੀ ਉਹ 'ਚ ਕੌਣ।
ਉਹਦੇ ਚੋਂ ਕੋਟ ਫੱਤਾ ਜੇਤੂ ਰਹੀ ਹੈ ਜੀ, ਨੋਟ ਕਰ ਲਿਓ। ਬੱਗੂ ਵਾਲੀ ਤੇ ਕੋਟ ਫੱਤੇ ਦਾ ਜਿਹੜਾ ਮੈਚ ਸੀ ਉਹਦੇ ਚੋਂ ਕੋਟ ਫੱਤਾ ਜੇਤੂ ਹੈ।
ਠੀਕ ਹੈ ਜੀ, ਓਕੇ ਬਾਈ।
ਹੁਣ ਮੈਚ ਹੋਵੇਗਾ ਦਬੁਰਜੀ ਤੇ ਦੁੱਲੇਵਾਲ, ਸ਼ਕਰਪੁਰ ਤੇ ਘੁੰਮਣ ਕਲਾ ਜਾਣ ਟੀਮਾਂ। ਚੂੜ ਚੱਕੀਆ ਪੱਪੂ ਪੁਜਾਇਆ। ਅੰਗਰੇਜ਼ ਅਲੀ ਨੇ ਗਾਣਿਆਂ 'ਚ ਗੱਲਾਂ ਕੀਤੀਆਂ ਕਿ ਚੂੜ ਚੱਕ ਦਾ ਪੱਪੂ ਮੂਹਰੇ ਹੋ ਹੋ ਘੇਰਦਾ, ਗੁੱਟ ਨਹੀਂ ਹੱਥ ਵਿੱਚ ਆਉਂਦਾ ਗੱਬਰ ਵਰਗੇ ਸ਼ੇਰ ਦਾ, ਕਿ ਗੁੱਟ ਨਹੀਂ ਹੱਥ ਵਿੱਚ ਆਉਂਦਾ।
ਗੱਬਰ ਵਰਗੇ ਸ਼ੇਰ ਦਾ। ਮੈਂ ਕਮਲ ਨਵੇਂ ਪਿੰਡੀਏ ਨੂੰ ਬੇਨਤੀ ਕਰਦਾ, ਵੱਡਾ ਵੀਰ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਲੈ ਵੀ ਯੋਧਿਆ ਦੁਆਵਾਂ ਨੇ, ਯੋਧੇ ਦਾ ਸਨਮਾਨ ਨਵੇਂ ਪਿੰਡੀਏ ਕਮਲ ਦਾ ਸਨਮਾਨ ਜਿਹੜਾ ਉਹ ਕੀਤਾ ਜਾਵੇਗਾ। ਇਹ ਬੱਬਰ ਸ਼ੇਰ ਨੇ ਸਾਡੀ ਮਾਂ ਖੇਡ ਕਬੱਡੀ ਦੇ। ਯੋਧੇ ਦਾ ਸਨਮਾਨ ਤੇ ਨਵੇਂ ਪਿੰਡੀਏ ਕਹਿੰਦੇ ਕਮਲ ਦਾ ਸਨਮਾਨ ਕੀਤਾ ਜਾਣਾ ਹੈ। ਚੱਕ ਚੱਕ ਕੇ ਲਗਿਆ ਦੁਨੀਆ ਨੇ ਫਿਰ ਬਾਹੂਬਲੀ ਆਖਿਆ। ਲਈ ਵੀ ਕਮਲ ਜਿਉਂਦੇ ਵਸਦੇ ਰਹੋ, ਦੁਆਵਾਂ ਨੇ। ਇਹ ਤੁਹਾਡੇ ਪਿਆਰ ਕਰਕੇ ਆਉਂਦੇ ਆ ਮੁੰਡੇ ਇੰਡੀਆ ਖੇਡਣ, ਨਹੀਂ ਤੇ ਕਿਰਪਾ ਹੈ ਪ੍ਰਮਾਤਮਾ ਦੀ ਉੱਥੇ ਸਿੱਟ ਹੈ। ਇਹ ਤੁਹਾਡੇ ਪਿਆਰ ਕਰਕੇ ਪੰਜਾਬ ਖੇਡਣ ਆਉਂਦੇ ਆ ਤੇ ਸਾਡੀਆਂ ਦੁਆਵਾਂ ਨੇ ਇਹਨਾਂ ਮੁੰਡਿਆਂ ਦੇ ਲਈ।
ਉਧਰ ਚੂੜ ਚੱਕੀਏ ਪੱਪੂ ਦਾ ਚੱਕਰ ਲਵਾਇਆ ਜਾ ਰਿਹਾ, ਗੁਰਪ੍ਰੀਤ ਜੰਗੀਆਣੇ ਵਾਲਾ ਵੀਰ ਨਾਲ ਹੈ। ਜਿੱਥੋਂ ਜਿੱਥੋਂ ਵੀ ਇਹ ਕਬੱਡੀ ਦੇ ਸਟਾਰ ਲੰਘ ਰਿਹਾ ਹੈ, ਇੱਕ ਵਾਰੀ ਜ਼ਰੂਰ ਤਾੜੀਆਂ ਮਾਰ ਕੇ ਪਿਆਰ ਦਿਓ ਨਾ ਕਬੱਡੀ ਦੇ ਸਟਾਰਾਂ ਨੂੰ। ਚੂੜ ਚੱਕ ਦਾ ਪੱਪੂ, ਕੋਈ ਦੌਰ ਸੀ ਕੋਈ ਸਮਾਂ ਸੀਗਾ, ਗੱਲਾਂ ਕਹਿੰਦੇ ਐਨ ਟਿਕਾਣੇ ਲੱਗਦੀਆਂ ਰਹੀਆਂ। ਇੱਕ ਫਰਵਰੀ ਹੈ ਕਹਿੰਦੇ ਸਿਹਾਲ ਦੇ ਕਬੱਡੀ ਕੱਪ ਦੀ। ਪੱਪੂ ਬਾਈ ਕਹਿੰਦਾ ਚੂੜ ਚੱਕ ਵਾਲਾ ਵੀ ਫੇਰ ਸ਼ੁਰੂਆਤ ਕਰਾਂਗੇ ਸਿਹਾਲ ਦੇ ਕੱਪ ਤੇ। ਪੱਪੂ ਬਾਈ ਖੇਡਣਾ ਉੱਥੇ ਸਿਹਾਲ ਦੇ ਕੱਪ ਤੇ, ਗੱਲਾਂ ਟਿਕਾਣੇ ਲੱਗਣਗੀਆਂ।
ਬੇਨਤੀ ਹੈ
ਅਰਜਨ ਤੁੰਗ ਵਾਲੀ ਤੇ ਹੈਪੀ ਤੁੰਗ ਵਾਲੀ ਵੀਰ ਲਾਈਵ ਦੇਖ ਰਹੇ ਆ, ਧੰਨਵਾਦ।
ਉਧਰ ਜਿਹੜੇ ਵੀਰ ਲਾਈਵ ਦੇ ਉਹਨਾਂ ਦਾ ਧੰਨਵਾਦ ਆ। ਮੈਚ ਸ਼ੁਰੂ ਕਰ ਦਈਏ। ਜਦੋਂ ਹੋਇਆ ਫਾਈਨਲ ਮੈਚ ਤੇ ਹੱਥ ਦਿਖਾਏ ਪੱਪੂ ਨੇ, ਢੇਰੀਆਂ ਕੋਲ ਲਿਆ ਕੇ ਰੇਡਰ ਢਾਏ ਪੱਪੂ ਨੇ। ਅੱਜ ਪੱਪੂ ਚੂੜ ਚੱਕੀਏ ਕਹਿੰਦੇ ਅੱਜ ਦੇ ਮੇਲੇ ਤੇ ਆਇਆ ਹੋਇਆ ਹੈ।